ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਸੀਨੀਅਰ ਆਗੂ ਅਤੇ ਬਲਾਕ ਪ੍ਰਧਾਨ ਰੁਪਿੰਦਰ ਸਿੰਘ ਰੋਮੀ ਨੂੰ ਪਾਰਟੀ ਵੱਲੋਂ ਨਵੀਂ ਨਿਯੁਕਤੀ ਦਿੰਦਿਆਂ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਟ੍ਰੇਡ ਵਿੰਗ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਹੈ। ਪਠਾਨਕੋਟ ਤੋਂ ਟ੍ਰੇਡ ਵਿੰਗ ਦੇ ਇੰਚਾਰਜ ਵਿਕਾਸ ਸੈਣੀ ਜੀ ਪਹੁੰਚੇ। ਉਹਨਾਂ ਨੇ ਰੁਪਿੰਦਰ ਸਿੰਘ ਰੋਮੀ ਨੂੰ ਨਵੀਂ ਜ਼ਿੰਮੇਵਾਰੀ ਦਿੰਦਿਆਂ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਟ੍ਰੇਡ ਵਿੰਗ ਦਾ ਕੋਆਰਡੀਨੇਟਰ ਨਿਯੁਕਤ ਕੀਤਾ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan ਦੀ ਇਹ ਖਾਸ ਰਿਪੋਰਟ।
ਮੈਂ ਵਿਕਾਸ ਸੈਣੀ ਜੀ, ਟ੍ਰੇਡ ਵਿੰਗ ਤੋਂ ਜ਼ਿਲ੍ਹਾ ਇੰਚਾਰਜ ਪਠਾਨਕੋਟ ਤੋਂ ਮੇਰੀ ਡਿਊਟੀ ਲੱਗੀ ਸੀਗੀ। ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਜਿਹੜੇ ਵੀ ਵਿਧਾਨ ਸਭਾ ਆਉਂਦੀਆਂ, ਉਹਨਾਂ ਦੇ ਜਾ ਕੇ ਹਲਕਾ ਕੋਆਰਡੀਨੇਟਰਸ ਨਾਲ ਟ੍ਰੇਡ ਵਿੰਗ ਨੂੰ, ਵਪਾਰ ਨੂੰ ਅੱਗੇ ਵਧਾਉਣ ਲਈ, ਵਪਾਰੀਆਂ ਨੂੰ ਸਹੂਲਤਾਂ ਦੇਣ ਲਈ ਜੋ ਸਰਕਾਰ ਨੇ ਡਿਊਟੀ ਲਗਾਈ, ਉਹਦੇ ਕੰਸਰਨ ਵਿੱਚ ਅੱਜ ਮੈਂ ਸ਼੍ਰੀ ਹਰਗੋਬਿੰਦਪੁਰ ਵਿਧਾਨ ਸਭਾ 'ਚ ਪਹੁੰਚਿਆ। ਮੇਰੇ ਨਾਲ ਰੁਪਿੰਦਰ ਜੀ, ਜਿਨ੍ਹਾਂ ਨੂੰ ਹਲਕਾ ਟ੍ਰੇਡ ਕੋਆਰਡੀਨੇਟਰ ਸ਼੍ਰੀ ਹਰਗੋਬਿੰਦਪੁਰ ਜੀ ਦਾ ਲਗਾਇਆ ਗਿਆ ਜੀ। ਆਪਾਂ ਇੱਥੇ ਥੋੜ੍ਹੀ ਡਿਸਕਸ਼ਨਸ ਕੀਤੀ ਹੈ ਵਪਾਰੀਆਂ ਨੂੰ ਲੈ ਕੇ। ਬਾਕੀ ਜੋ ਟਾਸਕ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇਗੀ ਵਪਾਰੀਆਂ ਨੂੰ ਲੈ ਕੇ ਉਹਨਾਂ ਦੇ ਹਿੱਤ ਵਾਸਤੇ, ਆਪਾਂ ਉਹ ਸਾਰੇ ਮਿਲ ਕੇ ਉਸ ਟਾਸਕ ਨੂੰ ਪੂਰਾ ਕਰਾਂਗੇ।
ਟੀਮ।
ਦੇਖੋ, ਪਹਿਲਾਂ ਵੀ ਸਰਕਾਰ ਨੇ ਬਹੁਤ ਸਾਰੀਆਂ ਪਾਲਿਸੀਜ਼ ਲਿਆਂਦੀਆਂ, OTS ਲਿਆਂਦੀਆਂ, ਸ਼ੈਲਰ ਮਾਲਕਾਂ ਵਾਸਤੇ ਸਕੀਮਾਂ ਲਿਆਂਦੀਆਂ ਜੀ, ਜਿਨ੍ਹਾਂ ਨੇ ਵਨ ਟਾਈਮ ਸੈਟਲਮੈਂਟ 'ਚ ਵੇਵਰਸ 50%, 100% ਵੇਵਰਸ ਦਿੱਤੀਆਂ ਔਰ ਉਹਦਾ ਫਾਇਦਾ ਵਪਾਰੀਆਂ ਨੂੰ ਪਹੁੰਚਿਆ। ਇਸੇ ਤਰ੍ਹਾਂ ਇਹ ਜਿਹੜੀ ਟੀਮ ਬਣੀ ਆ, ਬਲਾਕ ਪ੍ਰਧਾਨ ਬਣਿਆ, ਹਲਕਾ ਕੋਆਰਡੀਨੇਟਰ ਦੇ ਨੀਚੇ ਜਿਹੜੇ ਬਲਾਕ ਪ੍ਰਧਾਨ ਬਣੇ ਆ, ਇਹ ਸ਼ਹਿਰ ਸ਼ਹਿਰ, ਕਸਬੇ ਕਸਬੇ, ਪਿੰਡ ਪਿੰਡ 'ਚ ਜਾ ਕੇ ਟ੍ਰੇਡਰਸ ਦੀ ਪ੍ਰੋਬਲਮ ਪੁੱਛਾਂਗੇ ਔਰ ਜਿੰਨੀ ਵੱਧ ਤੋਂ ਵੱਧ ਹੋ ਸਕੇ ਆਪਾਂ ਨੂੰ ਹੱਲ ਕਰਨ ਦੀ ਕੋਸ਼ਿਸ਼। ਵਿੰਗ ਜਿਹੜਾ ਵਪਾਰੀ ਹੈਗਾ, ਉਹ ਰੀੜ੍ਹ ਦੀ ਹੱਡੀ ਹੁੰਦਾ, ਹਰ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦਾ, ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦਾ। ਬਾਕੀ ਅੱਜ ਦਾ ਰਿਜ਼ਲਟ, ਅੱਜ ਤਾਜ਼ਾ ਤਾਜ਼ਾ ਤਰਨਤਾਰਨ ਦੀ ਪੰਥਕ ਸੀਟ ਦੇ ਉੱਤੇ ਰਿਜ਼ਲਟ ਦੇਖਿਆ ਹੀ ਹੈ ਤੁਸੀਂ। ਜੀ। 2027 ਦਾ ਸੈਮੀਫਾਈਨਲ ਕਹਿੰਦੇ, ਸੈਮੀਫਾਈਨਲ ਤਾਂ ਬਹੁਤ ਖਿਲਾਫ ਤੇ ਆ, ਹੁਣ ਤਾਂ ਸੈਮੀਫਾਈਨਲ ਹੀ ਖੇਲਾਂਗੇ 27 'ਚ।
ਧੰਨਵਾਦ ਜੀ। ਭਾਈ, ਇਹ ਤੁਹਾਨੂੰ ਇੱਕ ਨਵੀਂ ਜ਼ਿੰਮੇਵਾਰੀ ਪਾਰਟੀ ਵੱਲੋਂ ਦਿੱਤੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪੰਜਾਬ ਸਰਕਾਰ ਦਾ, ਜਿਹਦੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਐਡਵੋਕੇਟ ਅਮਰਪਾਲ ਸਿੰਘ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਉਹਨਾਂ ਦੇ ਸਹਿਯੋਗ ਨਾਲ ਮੈਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਦਾ ਟ੍ਰੇਡ ਵਿੰਗ ਦਾ ਕੋਆਰਡੀਨੇਟਰ ਬਣਾਇਆ ਗਿਆ। ਜਿਹੜੀ ਵੀ ਜ਼ਿੰਮੇਵਾਰੀ ਮਿਲੀ, ਉਹ ਤਨਦੇਹੀ ਨਾਲ ਮੈਂ ਕਰਾਂਗਾ ਜੀ।
ਭਾਈ, ਇਹ ਤੁਹਾਨੂੰ ਇੱਕ ਨਵੀਂ ਜ਼ਿੰਮੇਵਾਰੀ ਪਾਰਟੀ ਵੱਲੋਂ ਦਿੱਤੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਪੰਜਾਬ ਸਰਕਾਰ ਦਾ, ਜਿਹਦੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਐਡਵੋਕੇਟ ਅਮਰਪਾਲ ਸਿੰਘ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਉਹਨਾਂ ਦੇ ਸਹਿਯੋਗ ਨਾਲ ਮੈਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਦਾ ਟ੍ਰੇਡ ਵਿੰਗ ਦਾ ਕੋਆਰਡੀਨੇਟਰ ਬਣਾਇਆ ਗਿਆ। ਜਿਹੜੀ ਵੀ ਜ਼ਿੰਮੇਵਾਰੀ ਮਿਲੀ, ਉਹ ਤਨਦੇਹੀ ਨਾਲ ਮੈਂ ਕਰਾਂਗਾ ਜੀ।
ਮੈਂ ਫੋਟੋ ਲਿਖ ਦਿੰਦਾ। ਮਤਲਬ ਕੱਲ੍ਹ ਨੂੰ ਮੀਟਿੰਗ ਮੂਟਿੰਗ ਕਰਾਣੀ ਹੋਏ ਤੇ ਨਾਲ ਮਾਰਕੀਟ ਵਾਲਿਆਂ ਨਾਲ ਸਵਾਲ ਹੋ ਜਾਣਾ। ਕੱਲ੍ਹ ਨੂੰ ਮਤਲਬ ਤੁਸੀਂ ਕੱਲ੍ਹ ਨੂੰ ਟਾਸਕ ਆਣੇ ਆ ਥੋੜ੍ਹੇ।
ਕੋਈ ਗੱਲ ਨਹੀਂ।
ਓਕੇ। ਹੋਰ ਕੌਣ ਹੈ ਜੀ ਆਪਣੇ ਬਲਾਕ ਪ੍ਰਧਾਨ? ਹੋਰ ਕੋਈ ਕਿਹੜਾ
ਇਹ ਸਰਬਜੀਤ ਸਿੰਘ।
ਘਰ ਘਰ ਜਾਂਦੇ ਹੋ, ਲੋਕਾਂ ਨੂੰ ਜਾਗਰਤ ਕਰਾ ਸਕਦੇ ਹੋ, ਲੋਕਾਂ ਨੂੰ ਦੱਸ ਸਕਦੇ ਹੋ ਪਾਰਟੀ ਦੇ।
ਉਹਨਾਂ ਦਾ ਪਿੰਡ 'ਚ ਜਾਣਕਾਰੀ ਹੈਗੀ ਹੈ।
ਨਹੀਂ, ਠੀਕ ਹੈ।
ਚੀਮਾ ਖੁੱਡੀ, ਚੀਮਾ ਖੁੱਡੀ।
ਇਹ ਮੈਂਬਰ ਰਿਹਾ ਜੀ ਪਿੰਡ ਦਾ ਹੀ।
ਨਹੀਂ, ਮੈਂਬਰ ਹੋ ਜੀ, ਪੰਚਾਇਤ ਮੈਂਬਰ?
ਹਾਂਜੀ।
ਕੀ ਨਾਮ ਹੈ?